ਇਹ swarajtractor ਤੇ ਲੱਗੀ ਕਈ ਮਹੀਨਿਆਂ ਦੀ ਮਿਹਨਤ ਅੱਜ ਰੰਗ ਲੈ ਆਈ, ਜੋ ਹੱਥ ਦੀ ਕਲਾ ਨਾਲ ਨਿੱਕੇ ਨਿੱਕੇ ਟੁਕੜਿਆਂ ਨੂੰ ਤਰਾਸ਼ ਤਰਾਸ਼ ਕੇ ਬਣਾਇਆ ਗਿਆ ਹੈ ਲੱਕੜ ਤੇ ਲੋਹੇ ਦੀ ਮਦਦ ਨਾਲ। ਤੁਹਾਡੇ ਸਾਹਮਣੇ ਕਿੱਡਾ ਸੋਹਣਾ ਮਾਡਲ ਤਿਆਰ ਕੀਤਾ। ਰੱਬ ਆਪ ਕਿੱਡਾ ਸੋਹਣਾ ਹੋਵੇਗਾ ਜਿਹਨੇ ਮੁੰਡੇ ਨੂੰ ਹੁਨਰ ਐਡਾ ਸੋਹਣਾ ਬਖਸ਼ਿਆ। ਜੱਸ ਸਕਿੱਲ ਆਪਣਾ ਮਿੱਤਰ ਆ। ਤੁਸੀਂ ਸ਼ੇਅਰ ਕਰਕੇ ਵੱਧ ਤੋਂ ਵੱਧ ਸਪੋਰਟ ਕਰਨੀ ਹੈ। ਤੇ ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਕੱਲੇ ਕੱਲੇ ਪਾਰਟ ਬਣਦੇ ਦੀ ਵੀਡੀਓ ਪਾਈ ਹੋਈ ਹੈ, ਜਿਵੇਂ ਜਿਵੇਂ ਕੱਲਾ ਕੱਲਾ ਪਾਰਟ ਅਸੈਂਬਲ ਕੀਤਾ ਗਿਆ ਹੱਥ ਦੀ ਮਿਹਨਤ ਨਾਲ। ਪ੍ਰੋਪਰ ਗੇਅਰ ਵਰਕਿੰਗ ਕਰਦਾ, 3 ਸਪੀਡ ਆ, PTO shaft, gear lever ਸਭ ਕੁਝ ਪ੍ਰੋਪਰ ਓਕੇ ਆ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੁਸੀਂ ਇੰਨਾ ਕੁ ਜ਼ਿਆਦਾ ਸ਼ੇਅਰ ਕਰਨਾ ਤਾਂ ਜੋ ਮੁੰਡੇ ਦੀ ਮਿਹਨਤ ਕਿਸੇ ਚੰਗੀ ਕੰਪਨੀ ਦੇ ਨਿਗਾਹ ਦੇ ਵਿੱਚ ਆ ਸਕੇ। ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਪੰਜਾਬ ਦਾ ਗੱਭਰੂ ਕਿਸੇ ਚੰਗੀ ਕੰਪਨੀ ਦਾ ਮੁੱਖ ਚਿਹਰਾ ਹੋਵੇ। ਤੇ ਬਾਕੀ ਪ੍ਰੋਪਰ ਵਰਕਿੰਗ ਜੋ ਸ਼ੋਅ ਆ ਜਿਹੜਾ ਉਹਦਾ ਪ੍ਰੋਸੈਸ ਆ ਚੱਲ ਰਿਹਾ, ਜਲਦੀ ਆਪਾਂ ਪੂਰੀ ਵੀਡੀਓ ਲੈ ਕੇ ਪਾਵਾਂਗੇ, ਕੱਲੇ ਕੱਲੇ ਪਾਰਟ ਦੀ ਫੇਰ ਪਾਵਾਂਗੇ। ਟਾਇਰ ਹੈ, ਰਿਮ ਹੈ ਜਿਹੜੇ ਸਾਰੇ ਹੱਥਾਂ ਨਾਲ ਤਰਾਸ਼ ਤਰਾਸ਼ ਬਣੇ ਹੋਏ ਆ। ਅਗਲੀ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਤੇ ਸ਼ੇਅਰ ਕਰ ਦਿਓ। ਤੇ ਆਪਾਂ ਜੱਸ ਸਕਿੱਲ ਨੂੰ ਕੋਲੈਬ ਵੀ ਕਰਾਂਗੇ, ਉਹਦੇ ਪੇਜ ਨੂੰ ਵੀ ਤੁਸੀਂ ਫੋਲੋ ਸ਼ੇਅਰ ਕਰਕੇ ਸਪੋਰਟ ਕਰਨੀ ਆ। ਕਿਵੇਂ ਲੱਗੀ ਵੀਡੀਓ, ਕਮੈਂਟ ਦੇ ਵਿੱਚ ਆਪਣੇ ਆਪਣੇ ਵਿਚਾਰ ਜ਼ਰੂਰ ਦੇਣਾ। ਕੰਟਰੋਲ, PTO working, 3 speed ਸਭ ਵਰਕਿੰਗ ਕਰਦਾ। ਹੁਣ ਸ਼ੇਅਰ ਹੁਣ ਤੁਸੀਂ ਕਰਨਾ ਤੇ ਪੇਜ ਕਰ ਲਓ ਫੋਲੋ। ਮਿਲਦੇ ਹਾਂ ਅਗਲੇ ਪਾਰਟ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।